Son of doctor of Husan Lal advocate ਸਾਹਿਬ, ਪਿੰਡ ਖੁਣਖੁਣ, ਜ਼ਿਲ੍ਹਾ ਜਲੰਧਰ। ਇਦਾਂ ਦੀ ਬੱਚਿਆਂ ਤੇ ਸਾਨੂੰ ਮਾਣ ਹੈ ਔਰ ਦਸਾਂ ਸਾਲਾਂ ਤੋਂ ਅਸੀਂ ਬੱਚਿਆਂ ਨੂੰ ਜਿਹੜੇ ਪੜ੍ਹਾਈ 'ਚ ਵੱਧ ਅੰਕ ਲੈ ਕੇ ਪਾਸ ਹੁੰਦੇ ਆ, ਉਹਨਾਂ ਨੂੰ ਅਸੀਂ ਹੌਸਲਾ ਅਫਜ਼ਾਈ ਕਰਨੇ ਆ, ਕਿਉਂਕਿ ਜਿਹੜੇ ਬੱਚੇ ਪੰਡਾਲ ਵਿੱਚ ਬੈਠੇ ਆ ਉਹ ਵੀ ਕੋਈ ਸੇਧ ਲੈਣ ਇਹਨਾਂ ਬੱਚਿਆਂ ਨੂੰ ਦੇਖ ਕੇ, ਵੱਧ ਤੋਂ ਵੱਧ ਪੜ੍ਹਨ, ਸਾਡੇ ਸਮਾਜ ਦਾ, ਸਾਡੇ ਪਰਿਵਾਰਾਂ ਦਾ, ਸਾਡੀ ਕੌਮ ਦਾ ਜਿਹੜਾ ਨਾਮ ਆ ਉਹ ਉੱਚਾ ਹੋਵੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਸਾਰੇ ਸਮਾਜ ਨੂੰ ਸੇਧ ਦਿੱਤੀ ਆ। ਇੱਕ ਮਿੰਟ ਵਾਸਤੇ ਇਹ ਆਪਣਾ ਸੰਦੇਸ਼ ਦੇਣਗੇ, ਸਿਰਫ ਇੱਕ ਮਿੰਟ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਡੇਰਾ ਸੰਤ ਸਰਵਨਦਾਸ ਜੀ, ਸੱਚਖੰਡ ਬੱਲਾ ਦੀ ਗੱਦੀ ਤੇ ਵਿਰਾਜਮਾਨ ਸੰਤ ਨਿਰੰਜਨ ਦਾਸ ਜੀ ਮਹਾਰਾਜ, ਮੇਰਾ ਆਪ ਜੀ ਦੇ ਚਰਨਾਂ ਵਿੱਚ ਕੋਟੀ ਕੋਟੀ ਪ੍ਰਣਾਮ। ਸਭ ਤੋਂ ਪਹਿਲਾਂ ਮੈਂ ਰਵਿਦਾਸੀਆ ਧਰਮ ਪ੍ਰਚਾਰ ਕਮੇਟੀ ਬਲਾਕ ਲਾਂਬੜਾ ਦੇ ਪ੍ਰਧਾਨ ਸ਼੍ਰੀ ਹੁਸਨ ਲਾਲ ਜੀ, ਸੈਕਟਰੀ ਸਾਹਿਬ ਡਾਕਟਰ ਪ੍ਰੇਮ ਤਨਾਲ ਜੀ, ਖਜ਼ਾਨਚੀ ਸ਼੍ਰੀ ਸੰਜੀਵ ਕੁਮਾਰ ਜੀ, ਆਪਣੇ ਚਾਚਾ ਜੀ ਜੋਗਿੰਦਰ ਲਾਲ ਪਟਵਾਰੀ ਜੀ ਅਤੇ ਸਮੂਹ ਪ੍ਰਬੰਧਕ ਕਮੇਟੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਜੋ ਇਸ ਸੰਤ ਸੰਮੇਲਨ ਦੀ ਸ਼ੁਰੂਆਤ ਕੀਤੀ, ਜੋ ਕਿ ਇੱਕ ਬਹੁਤ ਹੀ ਸ਼ਲਾਘਾਯੋਗ ਤੇ ਵਧੀਆ ਕਦਮ ਹੈ। ਮੈਂ ਇਸ ਦਸਵੇਂ ਮਹਾਨ ਸੰਤ ਸੰਮੇਲਨ ਤੇ ਆਪ ਸਭ ਜੀ ਨੂੰ ਵਧਾਈ ਦੇਣਾ ਚਾਹੁੰਦੀ ਹਾਂ ਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਤੁਸੀਂ ਇਸ ਮਹਾਨ ਸੰਤ ਸੰਮੇਲਨ ਵਿੱਚ ਹੋਣਹਾਰ ਵਿਦਿਆਰਥੀਆਂ ਨੂੰ ਉਹਨਾਂ ਦੀ ਉਪਲਬਧੀ ਤੇ ਸਨਮਾਨਿਤ ਕਰ ਰਹੇ ਹੋ, ਜਿਨ੍ਹਾਂ ਵਿੱਚੋਂ ਮੈਂ ਵੀ ਇੱਕ ਹਾਂ। ਹੁਣ ਜੇਕਰ ਮੈਂ ਆਪਣੇ ਪੀਸੀਐਸ ਜੁਡੀਸ਼ੀਅਲ ਆਫੀਸਰ ਬਣਨ ਦੀ ਸਫਲਤਾ ਦਾ ਰਾਜ ਦੱਸਾਂ ਤਾਂ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦੀ ਹਾਂ ਉਸ ਅਕਾਲ ਪੁਰਖ ਪਰਮਾਤਮਾ ਦਾ, ਜਿਨ੍ਹਾਂ ਨੇ ਮੈਨੂੰ ਇਸ ਮੰਜ਼ਿਲ ਤੱਕ ਪਹੁੰਚਣ ਦੀ ਬੁੱਧੀ ਬਖਸ਼ੀ, ਤੇ ਨਾਲ ਹੀ ਮੈਂ ਧੰਨਵਾਦ ਕਰਨਾ ਚਾਹਾਂਗੀ ਇਸ ਦੁਨੀਆ ਦੇ ਮਹਾਨ ਕ੍ਰਾਂਤੀਕਾਰੀ ਯੋਧਾ ਤੇ ਗਰੀਬਾਂ ਦੇ ਮਸੀਹਾ ਡਾਕਟਰ ਭੀਮ ਰਾਓ ਅੰਬੇਦਕਰ ਜੀ, ਕਿਉਂਕਿ ਮੈਂ ਸਮਝਦੀ ਹਾਂ ਕਿ ਇਹ ਜੋ ਵੀ ਮੈਂ ਅੱਜ ਕਹਾਂ ਉਹ ਉਹਨਾਂ ਦੀ ਬਦੌਲਤ ਹੀ ਹਾਂ। ਬਾਕੀ ਜੇਕਰ ਮੈਂ ਆਪਣੇ ਬਾਰੇ ਗੱਲ ਕਰਾਂ ਤਾਂ ਮੈਂ ਦੱਸਣਾ ਚਾਹਾਂਗੀ ਕਿ ਮੈਂ ਤੁਹਾਡੇ ਨੇੜੇ ਦੇ ਇੱਕ ਛੋਟੇ ਜਿਹੇ ਪਿੰਡ ਖੁਣਖਣਾ ਨੂੰ ਬਿਲੋਂਗ ਕਰਦੀ ਹਾਂ। ਮੇਰਾ ਨਾਮ ਪਾਲਿਕਾ ਜੱਸਲ ਹੈ। ਮੈਂ ਅਗਰ ਆਪਣੀ ਕੁਆਲੀਫਿਕੇਸ਼ਨ ਦੀ ਗੱਲ ਕਰਾਂ ਤਾਂ ਮੈਂ ਆਪਣੀ ਦਸਵੀਂ ਤੱਕ ਦੀ ਪੜ੍ਹਾਈ M G S Holy Heart Senior Secondary School Lambra ਤੋਂ ਪ੍ਰਾਪਤ ਕੀਤੀ ਸੀ। ਉਸ ਤੋਂ ਬਾਅਦ ਮੈਂ ਆਪਣੀ ਗਿਆਰ੍ਹਵੀਂ ਬਾਰ੍ਹਵੀਂ ਦੀ ਪੜ੍ਹਾਈ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਨਕੋਦਰ ਤੋਂ ਪ੍ਰਾਪਤ ਕੀਤੀ। ਉਸ ਤੋਂ ਬਾਅਦ ਮੈਂ ਆਪਣੀ ਬੀਐਸਸੀ ਨਾਨ ਮੈਡੀਕਲ ਦੀ ਪੜ੍ਹਾਈ ਲਾਇਲਪੁਰ ਖਾਲਸਾ ਕਾਲਜ ਜਲੰਧਰ ਤੋਂ ਪ੍ਰਾਪਤ ਕੀਤੀ ਤੇ ਉਸ ਤੋਂ ਬਾਅਦ ਮੈਂ ਇੱਕ ਸਾਲ ਬੀਐਡ ਦਾ ਕੋਰਸ ਵੀ ਕੀਤਾ। ਤੇ ਹੁਣ ਤੁਹਾਡੇ ਸਭ ਦੇ ਮਨ ਵਿੱਚ ਸਵਾਲ ਆ ਰਿਹਾ ਹੋਊਗਾ ਕਿ ਮੈਂ ਬੀਐਸਸੀ ਬੀਐਡ ਕਰਕੇ ਲਾਅ ਵਿੱਚ ਕਿਵੇਂ ਆ ਗਈ। ਤਾਂ ਮੈਂ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਮੈਂ ਬੀਐਡ ਦੀ ਪੜ੍ਹਾਈ ਕਰਦੀ ਹੁੰਦੀ ਸੀ ਤਾਂ ਸਾਡੇ ਪਿੰਡ ਦੇ ਵਿੱਚ ਆਉਣ ਜਾਣ ਦਾ ਕੋਈ ਸਾਧਨ ਨਹੀਂ ਸੀ ਹੁੰਦਾ, ਤੇ ਜਦੋਂ ਮੈਂ ਆਪਣੀ ਕਲਾਸਿਸ ਲਗਾਉਣੀਆਂ ਤੇ ਕਲਾਸਿਸ ਲਗਾਉਣ ਤੋਂ ਬਾਅਦ ਮੈਂ ਆਪਣੇ ਡੈਡੀ ਕੋਲ ਕੋਰਟ ਚਲੇ ਜਾਂਦੀ ਹੁੰਦੀ ਸੀ, ਤੇ ਜਦੋਂ ਮੈਂ ਕੋਰਟ ਜਾਣਾ ਤੇ ਉੱਥੇ ਮੈਂ ਹੌਲੀ ਹੌਲੀ ਕੋਰਟ ਜਾਣਾ ਸ਼ੁਰੂ ਕੀਤਾ। ਪਹਿਲਾਂ ਤਾਂ ਮੈਂ ਚੈਂਬਰ 'ਚ ਜਾ ਕੇ ਬੈਠ ਜਾਣਾ, ਫਿਰ ਮੈਂ ਜਦੋਂ ਹੌਲੀ ਹੌਲੀ ਡੈਡੀ ਕਈ ਵਾਰ ਮੈਨੂੰ ਕੋਰਟ ਲੈ ਕੇ ਜਾਣਾ ਸਟਾਰਟ ਹੋ ਗਏ ਤੇ ਉੱਥੇ ਮੈਂ ਦੇਖਿਆ ਕਿ ਮੈਂ ਜੱਜਿਸ ਨੂੰ ਦੇਖਿਆ, ਉੱਥੇ ਮੈਂ ਐਡਵੋਕੇਟਸ ਨੂੰ ਦੇਖਿਆ, ਤਾਂ ਮੈਂ ਉਹਨਾਂ ਨੂੰ ਦੇਖ ਕੇ ਬਹੁਤ ਪ੍ਰਭਾਵਿਤ ਹੋਈ, ਬਹੁਤ ਇੰਪ੍ਰੈਸ ਹੋਈ। ਤਾਂ ਉਸ ਟਾਈਮ ਮੈਂ ਆਪਣੇ ਡੈਡੀ ਨੂੰ ਕੁਐਸਚਨ ਕੀਤਾ ਕਿ ਡੈਡੀ, ਇਹ ਮਤਲਬ ਜੱਜਿਸ ਕਿਵੇਂ ਬਣਿਆ ਜਾਂਦਾ, ਜੱਜ ਕਿਵੇਂ ਬਣਿਆ ਜਾਂਦਾ? ਤਾਂ ਮੇਰੇ ਡੈਡੀ ਨੇ ਕਿਹਾ ਕਿ ਇਹਦੇ ਲਈ ਤਾਂ ਐਲ ਐਲ ਬੀ ਕਰਨੀ ਪੈਂਦੀ ਆ। ਤੇ ਮੈਂ ਆਪਣੇ ਫਾਦਰ ਨੂੰ ਕੁਐਸਚਨ ਕੀਤਾ ਕਿ ਤੁਸੀਂ ਮੈਨੂੰ ਐਲ ਐਲ ਬੀ ਕਿਉਂ ਨਹੀਂ ਕਰਵਾਈ, ਤੁਸੀਂ ਮੈਨੂੰ ਬੀ ਐਸ ਸੀ ਬੀਐਡ ਕਰਵਾਤੀ, ਇਹ ਤਾਂ ਬਹੁਤ ਮਤਲਬ ਇੱਕ ਵਧੀਆ ਜੌਬ ਆ। ਤੇ ਡੈਡੀ ਕਹਿੰਦੇ ਕਿ ਨਹੀਂ, ਇਹਦੇ ਲਈ ਬਹੁਤ ਪੜ੍ਹਨਾ ਪੈਂਦਾ, ਬਹੁਤ ਸਖਤ ਮਿਹਨਤ ਕਰਨੀ ਪੈਂਦੀ ਆ, ਵੀ ਤੂੰ ਕਰ ਲਊਂਗੀ? ਤਾਂ ਮੈਂ ਉਸੇ ਟਾਈਮ ਹੀ ਆਪਣੇ ਫਾਦਰ ਨੂੰ ਕਹਿ ਦਿੱਤਾ ਸੀਗਾ ਕਿ ਮੈਂ ਹੁਣ ਕੁਛ ਵੀ ਕਰਨਾ ਨਾ, ਮੈਂ ਅੱਗੇ ਜਿਹੜੀ ਵੀ ਮੈਂ ਕੋਈ ਮਾਸਟਰਸ ਨਹੀਂ ਕਰਨੀ, ਮੈਂ ਐਲ ਐਲ ਬੀ ਹੀ ਕਰਨੀ ਆ ਤੇ ਮੈਂ ਜੱਜ ਹੀ ਬਣਨਾ। ਉਸ ਟਾਈਮ ਮੇਰੀ ਲਾਈਫ ਦਾ ਟਰਨਿੰਗ ਪੁਆਇੰਟ ਸੀਗਾ ਤੇ ਫਿਰ ਮੈਂ ਆਪਣੇ ਘਰਦਿਆਂ ਨੂੰ ਕਿਹਾ ਕਿ ਮੈਂ ਹੁਣ ਐਲ ਐਲ ਬੀ ਕਰਨਾ ਚਾਹੁੰਦੀ ਹਾਂ ਤੇ ਮੈਂ ਐਲ ਐਲ ਬੀ 'ਚ ਐਡਮਿਸ਼ਨ ਲੈ ਲਈ ਤੇ ਐਲ ਐਲ ਬੀ ਤਿੰਨ ਸਾਲ ਦੀ ਮੈਂ ਐਲ ਐਲ ਬੀ ਕੀਤੀ। ਉਸ ਤੋਂ ਬਾਅਦ ਮੇਰਾ ਅਸਲੀ ਸੰਘਰਸ਼ ਸ਼ੁਰੂ ਹੋਇਆ ਜਦੋਂ ਮੈਂ ਆਪਣੀ ਜੁਡੀਸ਼ਰੀ ਦੀ ਤਿਆਰੀ ਕਰਨੀ ਸ਼ੁਰੂ ਕੀਤੀ। ਤਾਂ ਇੱਕ ਸਾਲ ਮੈਂ ਜੁਡੀਸ਼ਰੀ ਦੀ ਕੋਚਿੰਗ ਵੀ ਲਈ ਜਲੰਧਰ ਤੋਂ। ਮਤਲਬ ਮੈਂ ਪੂਰਾ ਆਪਣਾ ਤਨ ਮਨ ਲਗਾ ਕੇ ਪੂਰੀ ਆਪਣੀ ਮਿਹਨਤ ਕੀਤੀ ਤੇ ਮੈਂ ਜਦੋਂ ਮੇਰੇ ਐਗਜ਼ਾਮ ਦਾ ਨੋਟੀਫਿਕੇਸ਼ਨ ਆਇਆ, ਮੈਂ ਪੂਰਾ ਆਪਣਾ ਪੂਰਾ ਮਨ ਤਨ ਪੂਰਾ ਲਗਾ ਦਿੱਤਾ। ਮੈਂ ਰੋਜ਼ ਪੰਦਰਾਂ ਸੋਲਾਂ ਘੰਟੇ ਪੜ੍ਹਿਆ ਕਰਦੀ ਸੀਗੀ ਤੇ ਮੈਂ ਕਿਤੇ ਵੀ ਆਉਣਾ ਜਾਣਾ ਛੱਡਤਾ ਸੀ। ਮੈਂ ਕਿਸੇ ਵੀ ਰਿਸ਼ਤੇਦਾਰ ਦੇ ਨਹੀਂ ਜਾਂਦੀ ਸੀ, ਕੋਈ ਵੀ ਫੰਕਸ਼ਨ ਨਹੀਂ ਅਟੈਂਡ ਕਰਦੀ ਸੀਗੀ, ਕੋਈ ਵੀ ਟੀਵੀ ਵਗੈਰਾ ਤਾਂ ਮੈਂ ਬਿਲਕੁਲ ਵੀ ਦੇਖਦੀ ਨਹੀਂ ਸੀ, ਸਿਰਫ ਫੋਨ ਯੂਜ਼ ਕਰਦੀ ਸੀ ਆਪਣੀ ਪੜ੍ਹਾਈ ਦੇ ਪਰਪਸ ਲਈ। ਤੇ ਫਿਰ ਮੈਂ ਹੁਣ ਜਿੰਨੇ ਵੀ ਇੱਥੇ ਵਿਦਿਆਰਥੀ ਜਿਨ੍ਹਾਂ ਨੂੰ ਮੇਰੇ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ ਜਾਂ ਹੋਰ ਵੀ ਬੱਚੇ ਜਿਹੜੇ ਆਪਣੀ ਜ਼ਿੰਦਗੀ ਵਿੱਚ ਕੁਝ ਵੀ ਕਰਨਾ ਚਾਹੁੰਦੇ ਆ, ਤੇ ਮੈਂ ਉਹਨਾਂ ਨੂੰ ਇਹੀ ਕਹਾਂਗੀ, ਜੇਕਰ ਤੁਸੀਂ ਆਪਣੇ ਮਨ ਦੇ ਵਿੱਚ ਇਹ ਸੋਚ ਲਿਆ, ਕੋਈ ਟੀਚਾ ਸੋਚ ਲਿਆ ਕਿ ਮੈਂ ਆਹ ਚੀਜ਼ ਕਰਨੀ ਆ, ਤਾਂ ਤੁਸੀਂ ਉਹਨੂੰ ਪੱਕਾ ਕਰ ਸਕਦੇ ਆ। ਬਸ ਲੋੜ ਆ ਸਖਤ ਮਿਹਨਤ ਦੀ, ਸ- ਉਹਨੂੰ ਸਮਾਂ ਦੇਣ ਦੀ ਤੇ ਆਪਣੇ ਆਪ ਤੇ ਭਰੋਸਾ ਬਣਾਈ ਰੱਖਣ ਦੀ। ਮੇਰਾ ਸੀਗਾ ਕਿ ਮੈਨੂੰ ਆਪਣੇ ਤੇ ਪੂਰਾ ਯਕੀਨ ਸੀਗਾ ਕਿ ਮੈਂ ਕਰ ਸਕਦੀ ਹਾਂ। ਮੈਂ ਇਹ ਕਹਿਣਾ ਚਾਹਾਂਗੀ ਕਿ there is no substitute to hard work. Hard work ਦਾ ਕੋਈ ਸਬਸਟੀਟਿਊਟ ਨਹੀਂ ਆ। ਸਖਤ ਮਿਹਨਤ ਕਰੋ, ਸਮਾਂ ਦਿਓ, ਆਪਣੇ ਪੇਰੈਂਟਸ ਦਾ, ਆਪਣੇ ਟੀਚਰਸ ਦਾ ਰਿਸਪੈਕਟ ਕਰੋ, ਉਹਨਾਂ ਦੀ ਕਹਿਣਾ ਮੰਨੋ, ਤਾਂ ਤੁਹਾਨੂੰ ਸਫਲਤਾ ਇੱਕ ਦਿਨ ਜ਼ਰੂਰ ਮਿਲੂਗੀ। ਧੰਨਵਾਦ।